ਇੱਕ ਬੀਬੀ ਦਾ ਸਵਾਲ ਸੀਗਾ, ਜੇਕਰ ਕਿਸੇ ਦਾ ਐਕਸੀਡੈਂਟ ਹੋ ਗਿਆ ਹੋਵੇ ਜਾਂ ਕਿਸੇ ਬਿਮਾਰੀ ਕਾਰਨ ਜਿਹੜੀ ਆ ਸਰੀਰ ਦੀ ਹਾਲਤ ਬਹੁਤ ਜ਼ਿਆਦਾ ਵਿਗੜ ਚੁੱਕੀ ਹੋਵੇ, ਜਿੱਥੇ ਡਾਕਟਰ ਵੀ ਜਵਾਬ ਦੇ ਜਾਣ, ਤੇ ਫਿਰ ਕੀ ਕੀਤਾ ਜਾਵੇ? ਜੇਕਰ ਸਾਰੇ ਹੀ ਬੂਹੇ ਬਾਅਦ ਦੇ ਵਿੱਚ ਭੀੜੇ ਦਿਖਣ, ਕੋਈ ਮਸਲੇ ਦਾ ਹੱਲ ਨਾ ਹੋ ਸਕੇ, ਤੇ ਕੀ ਉਹਨੂੰ ਆਪਣੀ ਹਾਲਤ ਤੇ ਛੱਡ ਦੇਣਾ ਚਾਹੀਦਾ ਜਾਂ ਧਰਮ ਰਾਹੀਂ ਜਾਂ ਗੁਰਬਾਣੀ ਰਾਹੀਂ ਕੋਈ ਮਸਲੇ ਦਾ ਹੱਲ ਹੋ ਸਕਦਾ? ਗੁਰਮੁਖ ਪਿਆਰਿਓ, ਇਸ ਗੱਲ ਨੂੰ ਹੁਣ ਧਿਆਨ ਦੇ ਨਾਲ ਸੁਣਿਓ ਤੇ ਗੱਲ ਤੇ ਅਮਲ ਕਰਨ ਦਾ ਯਤਨ ਕਰਿਓ, ਕਿਉਂਕਿ ਬਿਨਾਂ ਅਮਲ ਤੋਂ ਇਹ ਸਾਰਾ ਕੁਝ ਨਹੀਂ ਹੋਣ ਵਾਲਾ। ਧਰਮ ਦਾ ਜਿਹੜਾ ਰਸਤਾ ਵਾ, ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਬਹੁਤ ਵੱਡਾ ਖਜ਼ਾਨਾ ਦਿੱਤਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜਾ ਵੱਡਾ ਖਜ਼ਾਨਾ ਵਾ, ਖਜ਼ਾਨਿਆਂ ਦਾ ਖਜ਼ਾਨਾ। ਤੇ ਉਹਦੇ ਵਿੱਚ ਮਹਾਰਾਜ ਸਾਨੂੰ ਹਰੇਕ ਤਰ੍ਹਾਂ ਦੀ ਸੋਝੀ ਪਾ ਰਹੇ ਆ, ਸਾਨੂੰ ਬਚਨ ਕਰ ਰਹੇ, ਪਰ ਅਸੀਂ ਬਚਨਾਂ ਦੀ ਕਮਾਈ ਨਹੀਂ ਕਰਦੇ, ਤਾਂ ਕਰਕੇ ਅਸੀਂ ਸੰਤਾਪ ਭੋਗ ਰਹੇ ਹਾਂ, ਦੁਖੀ ਹਾਂ, ਪਰੇਸ਼ਾਨ ਆ। ਕਿਸੇ ਨੂੰ ਬਿਮਾਰੀਆਂ ਨੇ ਘੇਰ ਲਿਆ, ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਦਾ ਕੁਛ ਹੋ ਗਿਆ, ਕਿਸੇ ਦਾ ਕੁਛ ਹੋ ਗਿਆ, ਕਿਸੇ ਦਾ ਕੁਛ ਹੋ ਗਿਆ, ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜਾ ਸਾਨੂੰ ਜਿਹੜਾ ਦੁੱਖ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਭੋਗਣ ਨੂੰ ਮਿਲਦਾ ਵਾ। ਮਹਾਰਾਜ ਗੁਰਬਾਣੀ 'ਚ ਕਹਿੰਦੇ, ਜਿਸ ਠਾਕੁਰ ਬਿਨ ਨਾਹੀ ਚਾਰਾ, ਤਾਂ ਕੋ ਕੀਜੈ ਸਦਾ ਨਮਸਕਾਰਾ। ਜਿਸ ਤੋਂ ਬਗੈਰ ਕਿਸੇ ਮਸਲੇ ਦਾ ਹੱਲ ਹੋਣਾ ਹੀ ਨਹੀਂ, ਜੇਕਰ ਉਹਨੂੰ ਹੀ ਛੱਡ ਕੇ ਬਹਿ ਗਏ, ਤਾਂ ਕਰਕੇ ਸਾਨੂੰ ਸੰਤਾਪ ਭੋਗਣਾ ਪੈਂਦਾ। ਤੇ ਆਪਾਂ ਚਲੋ ਮੇਨ ਆਪਾਂ ਗੱਲ ਤੇ ਆਈਏ, ਨਹੀਂ ਤੇ ਗੱਲਬਾਤ ਕਾਫੀ ਲੰਬੀ ਹੋ ਜਾਣੀ ਆ। ਸੋ ਮੇਨ ਗੱਲ ਇਹ ਆ ਕਿ ਜੇਕਰ ਕੋਈ ਮਰੀਜ਼ ਮੰਜੇ ਤੇ ਪੈ ਗਿਆ, ਬੇਵੱਸ ਆ, ਡਾਕਟਰਾਂ ਨੇ ਜਵਾਬ ਦੇਤਾ, ਸਾਰੇ ਪਾਸਿਓਂ ਜਵਾਬ ਮਿਲ ਗਏ, ਹੁਣ ਉਸ ਅਕਾਲ ਪੁਰਖ ਪਰਮਾਤਮਾ ਅੱਗੇ ਆਪਾਂ ਅਰਦਾਸਾਂ ਬੇਨਤੀਆਂ ਤਾਂ ਜ਼ਰੂਰ ਕਰਦੇ ਹਾਂ, ਪਰ ਮੇਨ ਕੰਮ ਫੇਰ ਨਹੀਂ ਅਸੀਂ ਕਰਦੇ ਜਿਹੜਾ ਕਰਨਾ ਚਾਹੀਦਾ। ਉਸ ਮਰੀਜ਼ ਨੂੰ ਜ਼ਰੂਰਤ ਹੈ ਹੁਣ ਅਕਾਲ ਪੁਰਖ ਪਰਮਾਤਮਾ ਦੇ ਸਾਥ ਦੀ। ਤੇ ਸਾਥ ਕਿੱਦਾਂ ਮਿਲਣਾ? ਜਿੰਨਾ ਚਿਰ ਉਹਦੀ ਸੁਰਤ ਦੇ ਅੰਦਰ ਜਾ ਕੇ ਨਾਮ ਦੀਆਂ ਧੁਨਾਂ, ਬਾਣੀ ਦੀਆਂ ਧੁਨਾਂ ਨਹੀਂ ਜਾਂਦੀਆਂ, ਉਹ ਠੀਕ ਹੋਣਾ ਫਿਰ ਔਖਾ ਹੋਊਗਾ। ਇਸ ਕਰਕੇ ਜਿਹੜਾ ਵੀ ਮਰੀਜ਼ ਆ, ਕੋਈ ਉੱਦਾਂ ਦਾ ਭੈਣ ਭਰਾ ਜਿਹੜਾ ਐਕਸੀਡੈਂਟ ਹੋਣ ਕਰਕੇ ਜਾਂ ਕਿਸੇ ਬਿਮਾਰੀ ਕਰਕੇ ਮੰਜੇ ਤੇ ਪਿਆ ਵਾ, ਉਹਦੇ ਲਾਗੇ ਜ਼ਿਆਦਾ ਤੋਂ ਜ਼ਿਆਦਾ ਉਹਨੂੰ ਬਾਣੀ ਸੁਣਾਓ, ਰੌਲਾ ਰੱਪਾ ਨਹੀਂ ਪਾਉਣਾ, ਉਹਦੇ ਲਾਗੇ ਮੱਠੀ ਜਿਹੀ ਆਵਾਜ਼ ਦੇ ਵਿੱਚ ਬਾਣੀ ਚੱਲਦੀ ਰਹਿਣ ਦਿਓ। ਤੇ ਬਹੁਤ ਸਾਰੇ ਇੱਦਾਂ ਦੇ ਮਰੀਜ਼ ਵੀ ਹੁੰਦੇ ਆ ਜਿਹੜੇ ਬੋਲ ਨਹੀਂ ਸਕਦੇ, ਹੱਥ ਪੈਰ ਵੀ ਹਿਲਾ ਨਹੀਂ ਸਕਦੇ, ਪਰ ਹੁਣ ਉਹ ਦੱਸ ਵੀ ਨਹੀਂ ਕਿਸੇ ਨੂੰ ਸਕਦੇ ਕਿ ਮੈਂ ਬਾਣੀ ਸੁਣਨਾ ਚਾਹੁੰਦਾ ਵਾਂ, ਮੈਂ ਜਾਪ ਸੁਣਨਾ ਚਾਹੁੰਦਾ, ਮੈਂ ਅਕਾਲ ਪੁਰਖ ਪਰਮਾਤਮਾ ਦੀ ਆਵਾਜ਼ ਸੁਣਨਾ ਚਾਹੁੰਦਾ ਵਾਂ। ਇਸ ਕਰਕੇ ਉਹਨਾਂ ਅਜਿਹੇ ਮਰੀਜ਼ਾਂ ਲਾਗੇ ਜਾਂ ਜਿਹੜੇ ਬੋਲ ਵੀ ਸਕਦੇ ਆ, ਸੁਣ ਵੀ ਸਕਦੇ ਆ, ਸਾਰਾ ਕੁਝ ਕਰ ਸਕਦੇ ਆ, ਉਹਨਾਂ ਨੂੰ ਵੀ ਇਹ ਪ੍ਰੇਰਿਤ ਕਰੋ ਕਿ ਜ਼ਿਆਦਾ ਤੋਂ ਜ਼ਿਆਦਾ ਬਾਣੀ ਸੁਣਨ।
ਕਿਉਂਕਿ ਮਹਾਰਾਜ ਕਹਿੰਦੇ ਪ੍ਰਭ ਭਾਵੇ ਬਿਨ ਸਾਸ ਤੇ ਰਾਖੇ। ਜੇ ਮਹਾਰਾਜ ਭਾਵੇ, ਜੇ ਮਹਾਰਾਜ ਚਾਹਵੇ ਤਾਂ ਬਿਨਾਂ ਸਾਹਾਂ ਤੋਂ ਵੀ ਰੱਖ ਸਕਦਾ ਹੈ। ਇਹ ਗੱਲਾਂ ਮੈਟਰ ਨਹੀਂ ਕਰਦੀਆਂ ਕਿ ਡਾਕਟਰ ਕੀ ਕਹਿੰਦੇ ਆ। ਡਾਕਟਰ ਤੇ ਬੰਦਿਆਂ ਦੇ ਡਾਕਟਰ ਆ, ਉਹ ਅਕਾਲ ਪੁਰਖ ਪਰਮਾਤਮਾ ਸਾਰੀ ਸ੍ਰਿਸ਼ਟੀ ਦਾ ਡਾਕਟਰ ਆ। ਕਿਉਂਕਿ ਅਸੀਂ ਬੜਾ ਲੌਜੀਕਲੀ ਬੜਾ ਕੁਛ ਸੋਚਦੇ ਹਾਂ ਕਿ ਅੰਦਰ ਉਹਦੇ ਤਾਂ ਇਹਦਾ ਆਹ ਚੀਜ਼ ਖਰਾਬ ਹੋ ਗਈ, ਆਹ ਚੀਜ਼ ਬਰਬਾਦ ਹੋ ਗਈ ਆ, ਹੁਣ ਉਹ ਤਾਂ ਜੀ ਨਹੀਂ ਸਕਦਾ, ਉਹ ਤਾਂ ਹੁਣ ਉਹਦਾ ਕੋਈ ਮਸਲੇ ਦਾ ਹੱਲ ਨਹੀਂ ਹੋ ਸਕਦਾ। ਜਾਂ ਬਹੁਤ ਸਾਰੇ ਮਰੀਜ਼ ਇੱਦਾਂ ਦੇ ਹੁੰਦੇ ਆ ਜਿਹੜੇ ਢਹਿ ਢੇਰੀ ਹੋ ਜਾਂਦੇ ਆ, ਜਿਹੜੇ ਕਹਿੰਦੇ ਆ ਕਿ ਡਾਕਟਰ ਨੇ ਜਵਾਬ ਦੇ ਦਿੱਤਾ, ਹੁਣ ਤੇ ਇਹਦੇ ਮਸਲੇ ਦਾ ਹੱਲ ਹੋ ਹੀ ਨਹੀਂ ਸਕਦਾ। ਸਾਰੇ ਹੀ ਮਸਲਿਆਂ ਦੇ ਹੱਲ ਹੋ ਸਕਦੇ ਮਹਾਰਾਜ ਚਾਹਵੇ ਤਾਂ। ਇੱਕ ਬੰਦੇ ਦੇ ਅੰਦਰ ਇੱਕ ਸਰੀਰ ਹੋਰ ਕੰਮ ਕਰਦਾ ਵਾ, ਜਿਸ ਸਰੀਰ ਬਾਰੇ ਸਾਨੂੰ ਬੋਧ ਨਹੀਂ ਗਾ। ਉਹ ਜਿਹੜਾ ਸਰੀਰ ਆ ਉਹ ਸ਼ਕਤੀ ਦੇ ਨਾਲ ਐਕਟਿਵ ਹੁੰਦਾ, ਪਰਮਾਤਮਾ ਦੀ ਸ਼ਕਤੀ, ਨਾਮ ਦੇ ਨਾਲ, ਸਿਮਰਨ ਦੇ ਨਾਲ। ਜਦੋਂ ਅਸੀਂ ਬਾਣੀ ਸੁਣਾਂਗੇ ਨਾ, ਬਾਣੀ ਸੁਣਦੇ ਰਹੋ ਦਿਨ ਰਾਤ, ਜਿੰਨਾ ਹੋ ਸਕਦਾ ਬਾਣੀ ਨੂੰ ਸੁਣੋ। ਸੁਣਦੇ ਸੁਣਦੇ ਹੀ ਸਾਰੀ ਖੇਡ ਬਣ ਜਾਣੀ ਹੈ। ਤੇ ਬਹੁਤ ਸਾਰੇ ਜਿਹੜੇ ਇਲਾਜ ਆ ਉਹ ਇਸੇ ਤਰੀਕੇ ਨਾਲ ਚੱਲ ਰਹੇ ਆ, ਹੋ ਰਹੇ ਆ। ਜਿਹੜੇ ਗੁਰਮੁਖ ਪਿਆਰੇ ਗੱਲ ਨੂੰ ਸਮਝ ਗਏ ਨਾ ਕਿ ਬਾਣੀ ਦੇ ਅੰਦਰ ਬੜੀ ਵੱਡੀ ਪਾਵਰ ਆ, ਉਹ ਆਪਣੇ ਆਪ ਨੂੰ ਉਹਨਾਂ ਨੇ ਤੰਦਰੁਸਤ ਵੀ ਕਰ ਲਿਆ ਤਾਂ ਅਕਾਲ ਪੁਰਖ ਪਰਮਾਤਮਾ ਦੇ ਲੜ ਵੀ ਲਾ ਲਿਆ। ਤੇ ਜਿਹੜੇ ਬੰਦੇ ਹਜੇ ਵੀ ਇਸ ਭਰਮ ਦੇ ਵਿੱਚ ਆ ਵੀ ਸਾਨੂੰ ਸ਼ਾਇਦ ਡਾਕਟਰਾਂ ਤੋਂ ਹੀ ਆਰਾਮ ਆਉਣਾ, ਉਹ ਫਿਰ ਹਜੇ ਵੀ ਮੰਜਿਆਂ 'ਤੇ ਤੜਪ ਰਹੇ ਆ। ਇਸ ਕਰਕੇ ਗੁਰਮੁਖ ਪਿਆਰਿਓ, ਜੇਕਰ ਤੁਸੀਂ ਵੀ ਕਿਸੇ ਭੈਣ ਭਰਾ ਨੂੰ ਉੱਦਾਂ ਦੇ ਨੂੰ ਜਾਣਦੇ ਆ, ਤੇ ਜ਼ਰੂਰੀ ਨਹੀਂ ਗਾ ਕਿ ਇਹ ਬਾਣੀ ਸਿਰਫ ਮਰੀਜ਼ਾਂ ਲਈ ਬਣੀ ਹੋਈ ਆ। ਇਹ ਜਿਹੜੇ ਤੰਦਰੁਸਤ ਆਪਣੇ ਆਪ ਨੂੰ ਕਹਿੰਦੇ, ਇਹ ਵੀ ਮਰੀਜ਼ ਹੀ ਆ। ਮਹਾਰਾਜ ਕਹਿੰਦੇ ਜੋ ਜੋ ਦਿਸੇ ਸੋ ਸੋ ਰੋਗੀ, ਸਾਰੇ ਰੋਗੀ ਆ। ਜਿਹੜਾ ਨਾਮ ਨਹੀਂ ਜਪਦਾ ਉਹ ਰੋਗੀ ਆ, ਚਾਹੇ ਉਹ ਮਾਨਸਿਕ ਰੋਗੀ ਆ। ਸਰੀਰਕ ਰੋਗ ਸ਼ਾਇਦ ਉਹ ਤੇ ਨਾ ਹੋਊਗਾ, ਪਰ ਉਹ ਮਾਨਸਿਕ ਰੋਗੀ ਆ। ਇਸ ਲਈ ਚਾਹੇ ਕੋਈ ਰੋਗੀ ਆ, ਚਾਹੇ ਕੋਈ ਨਹੀਂ ਰੋਗੀ, ਤੰਦਰੁਸਤੀ ਆ ਆਪਣੇ ਆਪ ਨੂੰ ਕਹਿੰਦਾ, ਬਿਨਾਂ ਨਾਮ ਤੋਂ ਮਹਾਰਾਜ ਕਹਿੰਦੇ ਉਹ ਇੱਕ ਭੂਤ ਪ੍ਰੇਤ ਦੀ ਤਰ੍ਹਾਂ ਜੀ ਰਿਹਾ ਸੰਸਾਰ ਦੇ ਵਿੱਚ। ਇੱਕ ਇਸ ਤਰੀਕੇ ਨਾਲ ਉਹ ਇਨਸਾਨ ਆ, ਨਾਮ ਤੋਂ ਹੀਣੇ ਲੋਕ ਜਿਵੇਂ ਮੁਰਦੇ ਦਾ ਸ਼ਿੰਗਾਰ ਕੀਤਾ ਹੁੰਦਾ। ਮਹਾਰਾਜ ਗੁਰਬਾਣੀ 'ਚ ਕਹਿੰਦੇ ਆ ਕਿ ਜਿਹੜੇ ਨਾਮ ਨਹੀਂ ਨਾ ਜਪਦੇ, ਬਾਣੀ ਨਹੀਂ ਸੁਣਦੇ, ਉਹ ਇੱਕ ਆਪਣੇ ਆਪ ਲਈ ਤਾਂ ਉਹ ਆਪਣੇ ਆਪ ਦੇ ਵਿੱਚ ਤਾਂ ਜੀਂਦੇ ਆ, ਪਰ ਅਧਿਆਤਮਕ ਦੇ ਨਜ਼ਰੀਏ ਰਾਹੀਂ ਉਹ ਮਰੇ ਹੋਏ ਆ, ਮੁਰਦੇ ਆ, ਜਿਨ੍ਹਾਂ ਨੂੰ ਸ਼ਿੰਗਾਰਿਆ ਹੋਇਆ ਵਾ, ਹੋਰ ਕੁਛ ਵੀ ਨਹੀਂ ਗਾ। ਇਸ ਕਰਕੇ ਗੁਰਮੁਖ ਪਿਆਰਿਓ, ਜਿਹੜੇ ਤੇ ਤੰਦਰੁਸਤ ਆ, ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਿਆ ਕਰੋ ਥੋੜ੍ਹਾ ਚਿਰ ਇਕਾਂਤ ਵਿੱਚ ਬਹਿ ਕੇ। ਮਹਾਰਾਜ ਕਹਿੰਦੇ ਧੁਨ ਮੇ ਧਿਆਨ, ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸਿਮਰਨ ਕਰਿਆ ਕਰੋ।
ਸਿਮਰਨ ਕਰਨ ਦੇ ਨਾਲ ਫੇਰ ਧਰਮ ਦਾ ਰਸਤੇ ਦੀ ਸਮਝ ਆਉਂਦੀ ਹੈ, ਨਹੀਂ ਤਾਂ ਸਮਝ ਇੱਦਾਂ ਨਹੀਂ ਆਉਂਦੀ। ਸਮਝਾਂ ਦੇ ਨਾਲ ਸਮਝ ਨਹੀਂ ਧਰਮ ਦੀ ਆਉਂਦੀ, ਉਹ ਗੁਰੂ ਸਮਝਾਉਂਦਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਜਦੋਂ ਆਪਾਂ ਸਿਮਰਨ ਕਰਦੇ ਹਾਂ ਅੰਮ੍ਰਿਤ ਵੇਲੇ ਉੱਠ ਕੇ, ਫੇਰ ਅੰਦਰ ਬੈਠੇ ਗੁਰੂ ਦੇ ਨਾਲ ਸਾਡੀ ਧਾਰਨਾ ਹੁੰਦੀ ਆ, ਫਿਰ ਮਹਾਰਾਜ ਅੰਦਰਗਤ ਆਪਣੇ ਆਪ ਸੋਝੀ ਪਾਉਂਦੇ ਆ, ਤੇ ਉਹਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ, ਅੰਦਰੋਂ ਅੰਦਰ ਸਾਰੀ ਖੇਡ ਬਣ ਜਾਂਦੀ ਆ, ਸਾਰਾ ਗਿਆਨ ਅੰਦਰ ਹੀ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਜਿਹੜੇ ਮਰੀਜ਼ ਆ, ਜਿਹੜੇ ਉੱਠ ਨਹੀਂ ਸਕਦੇ, ਇਸ਼ਨਾਨ ਨਹੀਂ ਕਰ ਸਕਦੇ, ਬੋਲ ਨਹੀਂ ਸਕਦੇ, ਹੱਥ ਪੈਰ ਨਹੀਂ ਹਿਲਾ ਸਕਦੇ, ਉਹਨਾਂ ਦੇ ਲਾਗੇ ਜ਼ਿਆਦਾ ਤੋਂ ਜ਼ਿਆਦਾ ਉਹਨੂੰ ਬਾਣੀ ਸੁਣਾਓ ਤੇ ਲਾਗੇ ਬਾਣੀ ਚੱਲਦੀ ਰਹਿਣ ਦਿਓ ਦਿਨ ਰਾਤ, ਤੇ ਦੇਖਿਓ ਮਹਾਰਾਜ ਦੀ ਕਿਰਪਾ। ਤੇ ਲਾਗੇ ਜਦੋਂ ਬਾਣੀ ਚੱਲਦੀ ਰਹੇ, ਲਾਗੇ ਬਾਹਲਾ ਬੋਲ ਕਬੋਲ ਨਹੀਂ ਕਰਨਾ, ਖੜਾਕਾ ਕੋਈ ਉੱਦਾਂ ਦਾ ਲਾਗੇ ਰੌਲਾ ਰੱਪਾ ਨਹੀਂ ਪਾਉਣਾ, ਬਾਣੀ ਚੱਲਦੀ ਰਹੇ। ਜਿਹੜੀ ਬਾਣੀ ਆ, ਸ਼ਬਦ ਆ, ਉਹ ਗੁਰੂ ਦਾ ਕੰਨਾਂ ਰਾਹੀਂ ਅੰਦਰ ਚਲੇ ਜਾਵੇ, ਕਿਉਂਕਿ ਜਿਹੜਾ ਮਨ ਜਿਹੜੀ ਆਪਣੀ ਖੁਰਾਕ ਲੈਂਦਾ, ਅੱਖਾਂ ਤੇ ਕੰਨਾਂ ਰਾਹੀਂ ਲੈਂਦਾ ਤੇ ਤਨ ਮੂੰਹ ਰਾਹੀਂ ਲੈਂਦਾ। ਤੇ ਬਹੁਤ ਸਾਰੇ ਭੈਣ ਭਰਾ ਘਰਾਂ ਦੇ ਵਿੱਚ ਵੀ ਗੁਰਬਾਣੀ ਚੱਲਦੀ ਰਹਿਣ ਦਿੰਦੇ ਆ ਤੇ ਲਾਗੇ ਆਪ ਆਪਣੀਆਂ ਗੱਪਾਂ ਮਾਰਦੇ ਰਹਿੰਦੇ ਆ, ਤੇ ਫੇਰ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਬਾਣੀ 24 ਘੰਟੇ ਚੱਲਦੀ ਰਹਿੰਦੀ। ਉਹ ਘਰ ਦੇ ਵਿੱਚ ਚੱਲਦੀ ਆ, ਆਹ ਜਿਹੜਾ ਘਰ ਆ ਇਹਦੇ ਵਿੱਚ ਚੱਲੀ ਨਹੀਂ। ਤੇ ਇੱਦਾਂ ਸੰਤ ਮਸਕੀਨ ਜੀ ਕਹਿੰਦੇ ਹੁੰਦੇ ਆ ਕਿ ਜਿਹੜੇ ਲੋਕ ਇਸ ਤਰੀਕੇ ਨਾਲ ਬਾਣੀ ਸੁਣਦੇ ਆ ਨਾ, ਉਹਨਾਂ ਦੇ ਘਰ ਦਾ ਕੋਈ ਆਲਾ ਦੁਆਲਾ, ਕੋਈ ਘਰ ਦਾ ਵਾਤਾਵਰਨ ਠੀਕ ਹੋ ਸਕਦਾ, ਪਰ ਜਿਹੜੇ ਉਹਦੇ ਅੰਦਰ ਅਸਲੀ ਜਿਹੜਾ ਘਰ ਆ, ਉਹਦਾ ਕੋਈ ਕੁਛ ਕੋਈ ਮਸਲੇ ਦਾ ਹੱਲ ਨਹੀਂ ਹੋਣ ਲੱਗਾ। ਇਸ ਕਰਕੇ ਗੁਰਮੁਖ ਪਿਆਰਿਓ, ਸਾਰੇ ਹੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਬਾਣੀ ਪੜ੍ਹਿਆ ਕਰੋ, ਸੁਣਿਆ ਕਰੋ। ਤੇ ਅੰਮ੍ਰਿਤ ਵੇਲੇ ਉੱਠ ਕੇ ਹੀ ਇਹ ਸਾਰੀ ਜਿਹੜੀ ਖੇਡ ਆ, ਇਹ ਬੰਦੇ ਦੀ ਬਣਨ ਵਾਲੀ ਆ। ਯਤਨ ਕਰੋ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜ਼ਿਆਦਾ ਤੋਂ ਜ਼ਿਆਦਾ ਸਿਮਰਨ ਕੀਤਾ ਜਾਵੇ। ਸਿਮਰਨ ਕਰਨ ਤੋਂ ਬਾਅਦ ਦੇ ਵਿੱਚ ਬਾਣੀ ਨੂੰ ਪੜ੍ਹੋ, ਸੁਣੋ, ਕਥਾ ਕੀਰਤਨ ਸੁਣੋ ਤੇ ਬਾਅਦ ਦੇ ਵਿੱਚ ਆਪਣੇ ਦੁਨਿਆਵੀ ਕਾਰਜ ਸ਼ੁਰੂ ਕਰੋ। ਇੰਨੀਆਂ ਕੁ ਵਿਚਾਰਾਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।